ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਜ ਇੱਕ ਸਵੇਰੇ ਬਹੁਤ ਹੀ ਦੁਖਦਾਈ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਨੌਜਵਾਨ ਨੂੰ ਹੈੱਡਫੋਨ ਦੇ ਉੱਤੇ ਫੋਨ ਸੁਣਨਾ ਪਿਆ ਮਹਿੰਗਾ। ਦੱਸਿਆ ਜਾਂਦਾ ਹੈ ਕਿ ਇਹ ਨੌਜਵਾਨ ਜੋ ਕਿ ਹੈੱਡਫੋਨ ਦੇ ਨਾਲ ਫੋਨ ਸੁਣਦਾ ਰੇਲਵੇ ਟਰੈਕ ਦੇ ਨਾਲ ਜਾ ਰਿਹਾ ਸੀ ਤੇ ਪਿੱਛੋਂ ਟ੍ਰੇਨ ਦੇ ਨੇ ਮਾਰੀ ਟੱਕਰ ਤੇ ਇਸ ਦੀ ਹੋਈ ਮੌਤ। ਮੌਕੇ ਦੇ ਉੱਤੇ ਸਹਾਰਾ ਜਨ ਸੇਵਾ ਦੀ ਟੀਮ ਨੇ ਪਹੁੰਚ ਕੇ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਗਈ ਤੇ ਮੌਕੇ ਦੇ ਉੱਤੇ ਪੁਲਿਸ ਨੇ ਇਨਵੈਸਟੀਗੇਸ਼ਨ ਕਰਕੇ ਇਸ ਨੂੰ ਸਿਵਲ ਹਸਪੀਟਲ ਦੇ ਵਿੱਚ ਮੋਰਚਰੀ ਘਰ ਦੇ ਵਿੱਚ ਰਖਵਾ ਦਿੱਤਾ ਗਿਆ, ਜਿਸ ਦੀ ਪਹਿਚਾਣ ਅਵੀ ਕੁਮਾਰ, ਉਮਰ ਅਠਾਰਾਂ ਸਾਲ, ਅਮਰਪੁਰਾ ਬਸਤੀ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਬਠਿੰਡਾ ਦੇ ਰੇਲਵੇ ਟਰੈਕ ਦੀਆਂ, ਜਿੱਥੇ ਕਿ ਅੱਜ ਇੱਕ ਨੌਜਵਾਨ ਦੀ ਹੋਈ ਟ੍ਰੇਨ ਦੀ ਚਪੇਟ ਦੇ ਵਿੱਚ ਆਉਣ ਨਾਲ ਹੋਈ ਮੌਤ। ਅਤੇ ਲੋਕਾਂ ਨੂੰ ਅਪੀਲ ਵੀ ਕਰਦੇ ਹਾਂ ਕਿ ਕਿਸੇ ਵੀ ਤਰ੍ਹਾਂ ਦੇ ਹੈੱਡਫੋਨ ਵਗੈਰਾ ਲਗਾ ਕੇ ਨਾ ਕੋਈ ਵਹੀਕਲ ਚਲਾਇਆ ਜਾਵੇ, ਤਾਂ ਕਿ ਇਹ ਦੁ- ਇਸ ਤਰ੍ਹਾਂ ਦੀ ਦੁਰਘਟਨਾ ਨਾ ਹੋ ਸਕੇ।
ਹਾਂਜੀ, ਮੇਰਾ ਨਾਮ ਸੰਦੀਪ ਸਿੰਘ ਆ ਜੀ, ਸਹਾਰਾ ਜਨ ਸੇਵਾ ਵਲੰਟੀਅਰ ਆ ਔਰ ਸਾਡੇ ਹੈਲਪਲਾਈਨ ਨੰਬਰ ਅਠਾਨਵੇਂ ਇੱਕ ਸੌ ਚਾਲੀ ਚੁਹੱਤਰ ਜ਼ੀਰੋ ਚੁਹੱਤਰ ਤੇ ਸੂਚਨਾ ਮਿਲੀ ਸੀ ਕਿ ਬਠਿੰਡਾ ਦਿੱਲੀ ਲੈਂਡ ਕ੍ਰਿਸ਼ਨਾ ਕਲੋਨੀ ਕੋਲ ਇੱਕ ਟ੍ਰੇਨ ਦੀ ਚਪੇਟ ਨਾਲ ਜਿਹੜਾ ਕਿ ਨੌਜਵਾਨ ਆ, ਉਹਦੀ ਟ੍ਰੇਨ ਨਾਲ ਫੇਟ ਵੱਜੀ, ਜਿਹਦੇ ਕਾਰਨ ਮੌਕੇ ਤੇ ਉਹਦੀ ਮੌਤ ਹੋ ਗਈ ਹੈ। ਜਦ ਸਹਾਰਾ ਟੀਮ ਨੇ ਮੌਕੇ ਤੇ ਆ ਕੇ ਦੇਖਿਆ, ਰੇਲਵੇ ਟਰੈਕ ਦੇ ਬਾਹਰ ਪਿਆ ਸੀਗਾ। ਉਹਦੀ ਸ਼ਨਾਖਤ ਵੀ ਮੌਕੇ ਤੇ ਕਰਾ ਲਈ ਗਈ ਹੈ। ਨਾਮ ਉਹਦਾ ਅਵੀ ਆ, ਅਠਾਰਾਂ ਕੁ ਸਾਲ ਦੀ ਉਮਰ ਆ, ਅਮਰਪੁਰਾ ਬਸਤੀ ਦਾ ਰਹਿਣ ਵਾਲਾ ਗਾ। ਜੀਆਰਪੀ ਪੁਲਿਸ ਮੌਕੇ ਤੇ ਆ ਗਈ ਸੀ। ਉਹਨਾਂ ਦੀ ਕਾਰਵਾਈ ਤੋਂ ਬਾਅਦ ਸਹਾਰਾ ਟੀਮ ਨੇ ਡੈੱਡ ਬੋਡੀ ਨੂੰ ਚੁੱਕ ਕੇ ਸਿਵਲ ਹਸਪਤਾਲ ਬਠਿੰਡਾ ਮੋਰਚਰੀ ਘਰ ਵਿੱਚ ਰੱਖ ਦਿੱਤਾ ਗਿਆ ਹੈ। ਉੱਥੋਂ ਦੇ ਲੋਕਾਂ ਦੇ ਦੱਸਣ ਮੁਤਾਬਕ ਇਹ ਰੇਲਵੇ ਟਰੈਕ ਦੇ ਨਾਲ ਜਾ ਰਿਹਾ ਸੀ, ਇਹਦੇ ਹੈੱਡਫੋਨ ਵਗੈਰਾ ਲਾ ਰੱਖੇ ਸੀਗੇ, ਇਹਦੀ ਟ੍ਰੇਨ ਨਾਲ ਜਿਸ ਕਾਰਨ ਇਹਨੂੰ ਹੈੱਡਫੋਨ ਲਗਾ ਜਿਸ ਕਾਰਨ ਇਹਨੂੰ ਉੱਥੇ ਸੁਣਾਈ ਨਹੀਂ ਦਿੱਤਾ ਤੇ ਉਹਦੀ ਟ੍ਰੇਨ ਨਾਲ ਫੇਟ ਵੱਜਣ ਕਾਰਨ ਮੌਕੇ ਤੇ ਹੀ ਮੌਤ ਹੋ ਗਈ। ਬਾਕੀ ਜੀਆਰਪੀ ਪੁਲਿਸ ਮੌਕੇ ਤੇ ਆਪਣੀ ਜਾਂਚ ਪੜਤਾਲ ਕਰ ਰਹੀ ਹੈ। ਸਹਾਰਾ ਟੀਮ ਨੇ ਡੈੱਡ ਬੋਡੀ ਨੂੰ ਚੁੱਕ ਕੇ ਸਿਵਲ ਹਸਪਤਾਲ ਬਠਿੰਡਾ ਮੋਰਚਰੀ ਘਰ ਵਿੱਚ ਬਤਰ ਮੋਰਚਰੀ ਘਰ ਵਿੱਚ ਰੱਖ ਦਿੱਤਾ ਗਿਆ ਹੈ।